ਮੇਰਾ ਨਾਮ ਬਲਵੰਤ ਸਿੰਘ ਹੈ ਜੀ ਮੈਂ ਕੋਈ ਸਵਾ 4 ਵਜੇ ਦਾ ਗੁਰਦੁਆਰੇ ਹਾਜ਼ਰ ਹੋਇਆ ਜੋ ਆਣ ਕੇ ਵੇਖਿਆ ਵਾ ਤੇ ਅੰਦਰ ਗੋਲਕ ਟੁੱਟੀ ਹੋਈ ਆ ਉਹਦੇ ਵਿੱਚ ਕੋਈ 4-5000 ਰੁਪਿਆ ਮਰਬਾ ਚੋਰੀ ਹੋਇਆ ਤੇ ਮੜਕੇ ਮੈਂ ਸੈਟ ਵੇਖਿਆ ਵਾ ਸੈਟੂ ਇਹ ਗਿਆ ਵਾ ਫਿਰ ਇਹ ਇਕੋ ਫਿਰ ਦੋ ਮੈਗ ਜਿਹੜੇ ਉਹ ਚੋਰੀ ਹੋਇਆ ਤੇ ਮੈਂ ਜਦੋਂ ਉੱਤੇ ਚੜ ਕੇ ਵੇਖਿਆ ਇਨਵਰਟਰ ਤੇ ਬੈਟਰੀ ਜਿਹੜਾ ਉਹ ਵੀ ਮਰਬਾ ਕੇ ਗਿਆ ਵਾ ਇਹ ਇਨਵਰਟਰ ਜਿਹੜਾ ਵਾ ਬੈਟਰੀ ਜਿਹੜਾ ਉਹ ਕੋਡੇ 30 ਕਿਲੋ ਥੱਲੇ ਨਾ ਡਗਿਆ ਵਾ ਤੇ ਜਦੋਂ ਮੈਂ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਵੇਖਿਆ ਉਹਦੇ ਵਿੱਚ ਜੋ ਐਲਸੀਡੀ ਆ ਉਹਦਾ ਕੰਟਰੋਲਰ ਜਿਹੜਾ ਉਹ ਵੀ ਗਾਇਬ ਆ ਤੇ ਇਹਦੇ ਸਬੰਧੀ ਪੁਲਿਸ ਨੂੰ ਸੂਚਿਤ ਕੀਤਾ ਪੁਲਿਸ ਮਰਬਾ ਕੇ ਮੌਕੇ ਤੇ ਹਾਜ਼ਰ ਹੋਈ ਹੈ ਹੁਣ ਤੇ ਕੀ ਪੁਲਿਸ ਨੂੰ ਕੀ ਅਸ਼ਵਾਸ਼ਨ ਦੱਤਾ ਕੇ ਕਹਿੰਦੇ ਕਿ ਇਹ ਕਾਰਵਾਈ ਕਰਾਂਗੇ ਇਸ ਤੋਂ ਪਹਿਲਾਂ ਵੀ ਚੋਰੀ ਉਹਦੀ ਹੱਥਕੜੀ ਕੋਈ ਨਹੀਂ ਲੱਭੀ ਅਜੇ ਤੱਕ ਉਹਦਾ ਕੋਈ ਹੋ ਸਕਣੀ ਪਤਾ ਲੱਗਾ ਕਿੰਨੇ ਸਾਲਾਂ ਤੋਂ ਤੁਸੀਂ ਜਿਹੜੀ ਸੇਵਾ ਗ੍ਰੰਟੀ ਦੀ ਤੁਸੀਂ ਮੈਨੂੰ 15 ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦੇ ਹਾਂ ਨਾ ਜਸਵਿੰਦਰ ਸਿੰਘ ਜੀ ਇਹ ਸਰ ਕੀ ਗੱਲ ਬਾਤ ਹੈ ਜੀ ਗੱਲ ਬਾਤ ਰਾਤ ਕੋਈ ਚੋਰੀ ਹੋਈ ਹੈ ਇਥੇ ਬਾਬਾ ਜੀ ਆਏ ਆ 4:30 4:40 ਦੇ ਵਜੇ ਤੇ ਉਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਘਰ ਹੋਈ ਆ ਤਾਲੇ ਟੁੱਟੇ ਆ ਉਹਨਾਂ ਨੂੰ ਗੋਲਕ ਟੁੱਟੇ ਲੱਗੇ ਆ ਐਨਵੈਟਰ ਲੱਗੇ ਆ ਬੈਟਰੀ ਸਵੇਤ ਸੈੱਟ ਲੱਗੇ ਆ ਡੀਵੀਆਰ ਲੱਗੇ ਆ ਕੈਮਰੇ ਨਾਲ ਸੀਸੀਟੀਵੀ ਲੱਗੇ ਆ ਤੇ ਸਾਡੀ ਪ੍ਰਸ਼ਾਸਨ ਅਕੀ ਬੇਨਤੀ ਆ ਵੀ ਇਹਨਾਂ ਦੇ ਬੰਦੀ ਕਾਰਵਾਈ ਜੜੀ ਉਹ ਕਰਨੀ ਚਾਹੀਦੀ ਜੀ ਵੇਖੋ ਜੀ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਵਾ ਸਰਕਾਰ ਨੂੰ ਨਸ਼ੇ ਦੇ ਠੱਲ ਪਾਉਣੀ ਚਾਹੀਦੀ ਹੈ ਨਸ਼ੇ ਦੇ ਕਾਰਨ ਸਭ ਕੁਝ ਹੋ ਗਿਆ ਵਾ ਅੱਗੇ ਤੇ ਘਰਾਂ ਦੇ ਉਤੇ ਹੁਣ ਗੁਰੂ ਘਰ ਨੂੰ ਨਹੀਂ ਬਖਸ਼ਦੇ ਤੇ ਸਰਕ ਬੇਦਬੀ ਵੀ ਘਟਣਾ ਹੁੰਦਾ ਨਹੀਂ ਬੱਸ ਨਹੀਂ ਇਹੋ ਜੀ ਕੋਈ ਨਹੀਂ ਘਟਣਾ ਬੇਦਬੀ ਦੀ ਘਟਣਾ ਦਾ ਪਚਾਵਾ ਬਸ ਚੋਰਾਗਰੀ ਕੀਤੀ ਉਹਨਾਂ ਜੋ ਜਿਵੇਂ ਸਬਾਨ ਖੜਿਆ ਚੋਰੀ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਆ ਜੀ ਕੁਝ ਕੁਝ ਆਇਆ ਉਹ ਚ ਉਹ ਡੀਵੀਆਰ ਲੱਗੇ ਆ ਜੀ ਨਾਲ ਹੀ ਲਾ ਕੇ ਹੈ ਤੇ ਸਭ ਕੁਝ ਉਹਦੇ ਵਿੱਚ ਰਿਕਾਰਡਿੰਗ ਪਰ ਉਹ ਨਾਲ ਲੱਗੇ ਆ ਕੀ ਮੰਗਤੀ ਕਰਦੇ ਮੰਗ ਕਰਨੇ ਆ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ ਅੱਜ ਹੇਠਾਣੇ ਹਾਜ਼ਰ ਸੀ ਤੇ ਸਰਪੰਚ ਪਿੰਡ ਦਾ ਵੱਡਾ ਤਸਵੀਰ ਸਿੰਘ ਨੇ ਫੋਨ ਕੀਤਾ ਕਿ ਆਪਣੇ ਗੁਰਦਰਾ ਸਾਹਿਬ ਨਹਿਰ ਵਾਲਾ ਜਾਂ ਬਾਬਾ ਹਜ਼ਾਰ ਅਸੂਕ ਮਨਵਾਲੇ ਦੇ ਨਾਮ ਦੇ ਗੁਰਦਰਾ ਸਾਹਿਬ ਆ ਉੱਥੇ ਰਾਤ ਚੋਰੀ ਹੋ ਗਈ ਆ ਤੇ ਇਹਨਾਂ ਦਿਨ ਆਣ ਕੇ ਵੇਖਿਆ ਹੈ ਉਹਨੇ ਇਤਲਾਹ ਤੇ ਇਥੇ ਆਏ ਆ ਤੇ ਪਤਾ ਕਰਕੇ ਵੇਖਿਆ ਇਥੇ ਤੇ ਇਥੇ ਇੱਕ ਅਬਨੇਟਰ ਸਮੇਤ ਅਬਨੇਟਰਾਂ ਦਾ ਬੈਟਰਾ ਅਤੇ ਹੋਰ ਸਮਾਨ ਕਾਫੀ ਗੋਲਕ ਤੋੜੀ ਗਈ ਆ ਐਲ ਸੀ ਡੀ ਲੈ ਗਈ ਆ ਤੇ ਹੁਣ ਇਹਦੀ ਗਲੀ ਤਫਤੀਸ਼ ਕਰਾਂਗੇ ਪਤਾ ਅਣਪਛਾਤੇ ਆਦਮੀ ਆ ਤੇ ਤਫਤੀਸ਼ ਕਰਨ ਦੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਇਹ ਦੇ ਪੁੱਛਤੇ ਕੋਈ ਤੇ ਘਰ ਨਹੀਂ ਕਰਕੇ ਆ ਕਿ ਗੁਰਦਰਾ ਸਾਹਿਬ ਵਿੱਚ ਰਾਖੀ ਕਰਨੀ ਜੇ ਅਸੀਂ ਰਾਹੀ ਦੇ ਬਾਰ-ਬਾਰ ਇਹਦਾ ਤਕਰੀਰੀਆਂ ਨੇ ਕਿ ਤੁਸੀਂ ਗੁਰਦਰਾ ਸਾਹਿਬ ਵਿੱਚ ਆਪਣਾ ਕੋਈ ਨਾ ਕੋਈ ਆਦਮੀ ਰੱਖਿਆ ਕਰੋ ਕਿਉਂਕਿ ਇਹਨਾਂ ਲਈ ਕਈ ਘਟਨਾ ਵੀ ਅਦਵੀ ਦੀਆਂ ਵਾਪਰੀਆਂ ਕੋਈ ਹੋਰ ਵੀ ਵਾਪਰ ਸਕਦੀਆਂ ਨੇ ਇਹ ਕਰਕੇ ਆ ਵੀ ਹੁਣ ਇੱਕ ਸਾਰੀ ਫੋਰਸ ਜਿਹੜੀ ਆ ਡਿਊਟੀ ਦੇ ਕੰਮ ਚਾਹ ਕਾਫੀ ਆ ਫੋਰਸ ਘਟਾਉਣ ਕਰਕੇ ਸਾਰੀ ਰਾਤ ਚ ਗਸ਼ਤਰੀ ਹੋ ਸਕਦੀ ਸਰ ਕੀ ਕਾਰਵਾਈ ਹਮ ਜੀ ਲੈਂਦੀ ਜਾਏਗੀ ਕਾਰਵਾਈ ਚ ਹੁਣ ਜੋ ਵਿਆਹ ਲਾਉਣਗੇ ਇਹ ਪਾਵਰ ਅਭਿਆਨ ਦੇ ਆਧਾਰ ਤੇ ਅਗਲੇ ਸ਼ਾਨ ਬਣ ਕੇ ਕਰਕੇ ਕਿਆ ਗਾਰੀ ਉਮਰ ਜਿਲਾਂਦੀ ਜਾਏਗੀ